ਪ੍ਰਿੰਸੀਪਲ ਗਿੱਲ ਜੀ, ਸੁਰਜੀਤ ਮਾਧੋਪੁਰੀ ਜੀ, ਰੰਧਾਵਾ ਸਾਹਿਬ, ਤੁਸੀਂ ਇੰਨਾ ਮਾਣ ਤਾਣ ਦਿੱਤਾ, ਇੰਨੀਆਂ ਖੂਬਸੂਰਤ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਦਿੱਤਾ, ਉਹਦੇ ਲਈ ਧੰਨਵਾਦ। ਜਿਵੇਂ ਮੈਂ ਪੰਜਾਬ ਤੋਂ ਕੈਨੇਡਾ ਆਇਆ, ਤੁਹਾਡੇ ਵਿੱਚੋਂ ਵੀ ਕਈ ਆਏ ਹੋਣਗੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਮਿਲਣ। ਜਦੋਂ ਅਸੀਂ ਚੰਡੀਗੜ੍ਹੋਂ ਚੱਲਦੇ ਹਾਂ, ਦਿੱਲੀ ਪਹੁੰਚਦੇ ਹਾਂ ਤੇ ਦਿੱਲੀ ਆ ਕੇ ਫਿਰ ਜਹਾਜ਼ਾਂ 'ਚ ਚੜ੍ਹਦੇ ਹਾਂ, ਸਾਡੇ ਮਨ 'ਚ ਕਈ ਤਰ੍ਹਾਂ ਦੇ ਵਲਵਲੇ ਹੁੰਦੇ ਨੇ। ਅਸੀਂ ਪੰਜਾਬ ਦੇ ਕਈ ਗਮ ਤੇ ਚਿੰਤਾਵਾਂ ਲੈ ਕੇ, ਕਈ ਖੁਸ਼ੀਆਂ ਲੈ ਕੇ ਤੁਹਾਡੇ ਕੋਲ ਆਉਂਦੇ ਹਾਂ, ਕਿਉਂਕਿ ਮੈਂ ਇੱਕ ਜਰਨਲਿਸਟ ਹਾਂ। ਮੈਂ ਇੱਕ ਜਰਨਲਿਸਟ ਦੀ ਅੱਖ ਨਾਲ ਵੀ ਫਿਰ ਜਦੋਂ ਕੈਨੇਡਾ ਆਉਂਦਾ ਤੇ ਗੌਰ ਨਾਲ ਸਾਰਾ ਕੁਝ ਦੇਖਦਾ। ਮੈਂ ਸਲੂਟ ਕਰਦਾ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਅਹੁਦੇਦਾਰਾਂ ਨੂੰ ਜਾਂ ਹੋਰ ਜਿਹੜੀਆਂ ਸੰਸਥਾਵਾਂ ਮਾਂ ਬੋਲੀ ਪੰਜਾਬੀ ਲਈ, ਪੰਜਾਬੀ ਸੱਭਿਆਚਾਰ ਲਈ, ਪੰਜਾਬੀਅਤ ਲਈ ਇੱਥੇ ਕੰਮ ਕਰਦੀਆਂ ਨੇ, ਕਿਉਂਕਿ ਮੈਂ ਤਾਂ ਚਲੋ ਕਈ ਵਾਰੀ ਆਇਆ, ਜਿਹੜਾ ਨਵਾਂ ਇੱਥੇ ਆਉਂਦਾ ਪੰਜਾਬੀ, ਉਹ ਸੋਚਦਾ ਜਹਾਜ਼ 'ਚ ਚੜ੍ਹਦਿਆਂ ਹੀ ਵੀ ਭਾਈ ਮੈਂ ਕੈਨੇਡਾ ਜਾ ਕੇ ਕੀ ਕਰੂੰਗਾ, ਮੈਨੂੰ ਤੇ ਅੰਗਰੇਜ਼ੀ 'ਚ ਗੱਲ ਕਰਨੀ ਪਏਗੀ, ਅੰਗਰੇਜ਼ੀ 'ਚ ਹੱਥ ਮੇਰਾ ਤੰਗ ਹੈ ਤੇ ਮੈਂ ਤੇ ਮਾਰਕੀਟਾਂ 'ਚ ਇਕੱਲਾ ਘੁੰਮ ਹੀ ਨਹੀਂ ਸਕਦਾ। ਪਰ ਜਦੋਂ ਵੈਂਕੂਵਰ ਦੇ ਏਅਰਪੋਰਟ ਤੇ ਉਤਰਦੇ ਆ ਔਰ ਪੰਜਾਬੀ ਵਿੱਚ ਲਿਖਿਆ ਮਿਲਦਾ ਸਵਾਗਤ ਜਾਂ ਜੀ ਆਇਆਂ, ਤੇ ਫਿਰ ਉਹ ਧਿਆਨ ਜਾਂਦਾ ਦਿੱਲੀ ਏਅਰਪੋਰਟ ਵੱਲ। ਕਿਤੇ ਵੀ ਖੂੰਜੇ 'ਚ, ਕਿਤੇ ਵੀ ਕੋਨੇ 'ਚ ਇੱਕ ਵੀ ਸ਼ਬਦ ਤੁਹਾਨੂੰ ਪੰਜਾਬੀ ਦਾ ਨਹੀਂ ਮਿਲੇਗਾ, ਤੇ ਫਿਰ ਤੁਹਾਨੂੰ ਸਲੂਟ ਕਿਉਂ ਨਾ ਕੀਤਾ ਜਾਵੇ? ਜਦੋਂ ਥੋੜਾ ਅੱਗੇ ਆਉਂਦੇ ਆ ਤੇ ਉਹ ਇਮੀਗ੍ਰੇਸ਼ਨ ਵਾਲਿਆਂ ਨੇ ਮਸ਼ੀਨਾਂ ਲਾਈਆਂ, ਉੱਥੇ ਫਾਰਮ ਭਰਨਾ ਹੁੰਦਾ, ਉੱਥੇ ਵੀ ਆਪਸ਼ਨ ਆਉਂਦੀ ਹੈ ਤੁਸੀਂ ਪੰਜਾਬੀ 'ਚ ਇਹ ਮਸ਼ੀਨ ਨੂੰ ਆਪਰੇਟ ਕਰ ਸਕਦੇ ਹੋ। ਤੇ ਜਦੋਂ ਫਿਰ ਬਾਹਰ ਨਿਕਲਦੇ ਆ ਤੇ ਮੈਂ ਬਲਵੰਤ ਸਿੰਘ ਸੰਘੇੜਾ ਉਹਨਾਂ ਦੀ ਇੰਟਰਵਿਊ ਕੀਤੀ, ਉਹਨਾਂ ਨੇ ਆਪਣੇ ਸ਼ਬਦਾਂ 'ਚ ਕਿਹਾ ਵੀ ਮੈਂ ਹਿੱਕ ਠੋਕ ਕੇ ਕਹਿ ਸਕਦਾ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਰੀ ਦੇ ਸ਼ਹਿਰ ਵਿੱਚ ਜਿੰਨੇ ਸਾਈਨ ਬੋਰਡ ਪੰਜਾਬੀ 'ਚ ਲੱਗੇ ਨੇ, ਇੰਨੇ ਤੇ ਪੰਜਾਬੀਓ ਲੁਧਿਆਣੇ ਤੇ ਜਲੰਧਰ 'ਚ ਨਹੀਂ ਲੱਗੇ, ਤੇ ਫਿਰ ਪ੍ਰਿਤਪਾਲ ਸਾਹਿਬ ਤੁਹਾਨੂੰ ਸਲੂਟ ਕਿਉਂ ਨਾ ਕੀਤਾ ਜਾਵੇ? ਇਸ ਤੋਂ ਵੀ ਅੱਗੇ ਆ ਜਾਓ, ਤੁਸੀਂ ਬੈਂਕ 'ਚ ਜਾਂਦੇ ਜੇ, ਏਟੀਐਮ ਆਪਰੇਟ ਕਰਨਾ, ਪੰਜਾਬੀ 'ਚ ਲਿਖਿਆ ਹੁੰਦਾ ਜੀ ਆਇਆਂ ਨੂੰ, ਤੁਸੀਂ ਪੰਜਾਬੀ 'ਚ ਵੀ ਏਟੀਐਮ ਆਪਰੇਟ ਕਰ ਸਕਦੇ ਜੇ। ਤੇ ਫਿਰ ਡਾਕਟਰ ਸਾਹਿਬ ਸਿੰਘ ਜੀ, ਮੈਨੂੰ ਲੱਗਦਾ ਸਾਨੂੰ ਚੰਡੀਗੜ੍ਹ ਮੀਟਿੰਗ ਕਰਕੇ ਤੇ ਸ਼ਾਇਦ ਇਹ ਨਾਅਰਾ ਮਾਰਨਾ ਪਵੇ ਵੀ ਕੈਨੇਡਾ ਵਾਂਗ ਪੰਜਾਬੀਆਂ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਪੰਜਾਬੀ ਨੂੰ ਸਰਕਾਰੀ ਭਾਸ਼ਾ ਦਾ ਰੁਤਬਾ ਦਿੱਤਾ ਜਾਵੇ।
ਬਿਲਕੁਲ ਠੀਕ।
ਡਾਕਟਰ ਸਾਹਿਬ ਸਿੰਘ ਜਾਣਦੇ ਨੇ, ਕਈ ਸਾਲਾਂ ਤੋਂ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਲੈ ਕੇ ਅੱਜ ਤੱਕ ਪੰਜਾਬ ਦੀ ਰਾਜਧਾਨੀ, ਪੰਜਾਬੀਆਂ ਦੀ ਰਾਜਧਾਨੀ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ ਔਰ ਕੈਨੇਡਾ 'ਚ ਤੀਸਰੀ ਜਿਹੜੀ ਪੰਜਾਬੀ ਭਾਸ਼ਾ ਹੈ ਉਹ ਸਭ ਤੋਂ ਵੱਧ ਪੜ੍ਹੀ ਬੋਲੀ ਜਾਂਦੀ ਹੈ। ਤੇ ਫਿਰ ਤੇ ਲੱਗਦਾ ਵੀ ਅਸੀਂ ਕੈਨੇਡਾ ਤੋਂ ਸਰੀ ਵਾਲਿਆਂ ਤੋਂ ਫਾਡੀ ਹੋ ਗਏ ਆ ਪੰਜਾਬੀ। ਸੋ ਇਸ ਮਹਿਫਲ 'ਚ ਆ ਕੇ ਮੈਂ ਇਹੀ ਸੋਚ ਰਿਹਾ ਸੀ, ਅਸੀਂ ਇੱਕ ਪੰਜਾਬੀ ਮੰਚ ਵੀ ਬਣਾਇਆ, ਬੜੇ ਚਿਰ ਦੇ ਨਾਅਰੇ ਸੜਕਾਂ ਤੇ ਰੁਲਦੇ ਫਿਰਦੇ ਆ ਵੀ ਪੰਜਾਬੀਆਂ ਦੀ ਰਾਜਧਾਨੀ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਦੀ ਥਾਂ ਤੇ ਪੰਜਾਬੀ ਕੀਤੀ ਜਾਵੇ, ਤੇ ਸ਼ਾਇਦ ਸਾਨੂੰ ਇਹ ਨਾਅਰਾ ਦੇਣਾ ਪਵੇ ਵੀ ਕੈਨੇਡਾ ਦੇ ਪੈਟਰਨ ਤੇ ਪੰਜਾਬ ਵਿੱਚ ਵੀ ਪੰਜਾਬੀਅਤ ਨੂੰ ਬਣਦਾ ਹੱਕ ਦਿੱਤਾ ਜਾਵੇ। ਅ ਕੁਦਰਤੀ ਡਾਕਟਰ ਸਾਹਿਬ ਸਿੰਘ ਹੁਣੇ ਇੱਥੇ ਆਏ ਨੇ। ਮੈਂ ਪਿਛਲੀ ਵਾਰੀ ਸਰੀ ਸੀ ਜਦੋਂ ਇਹਨਾਂ ਨੇ ਇੱਕ ਨਾਟਕ ਖੇਡਿਆ, ਤੇ ਡਾਕਟਰ ਸਾਹਿਬ ਸਿੰਘ ਜੀ ਵੀ ਬੋਲਣਗੇ, ਗੱਲ ਕਰਨਗੇ, ਪਰ ਮੈਨੂੰ ਤੇ ਲੱਗਦਾ ਵੀ ਜਿੰਨੀ ਨੀਝ ਨਾਲ ਕੈਨੇਡਾ ਦੇ ਲੋਕ ਪੰਜਾਬ ਤੋਂ ਆਉਂਦੇ ਨਾਟਕਕਾਰਾਂ ਦੇ ਨਾਟਕ ਦੇਖਦੇ ਨੇ, ਪੈਸੇ ਖਰਚ ਕੇ ਦੇਖਦੇ ਨੇ, ਮੇਰੇ ਖਿਆਲ ਚੰਡੀਗੜ੍ਹ ਤੇ ਪੰਜਾਬ 'ਚ ਤੇ ਹਾਲੇ ਗੱਲ ਨਹੀਂ ਬਣੀ ਸਾਹਿਬ ਸਿੰਘ ਜੀ, ਤੇ ਫਿਰ ਕਿਉਂ ਨਾ ਇੱਥੋਂ ਦੇ ਪੰਜਾਬੀਆਂ ਨੂੰ ਸਲੂਟ ਕੀਤਾ ਜਾਵੇ। ਸੋ ਮੈਂ ਬਹੁਤਾ ਨਹੀਂ ਬੋਲਣਾ ਚਾਹੁੰਦਾ, ਬਹੁਤ ਕੁਝ ਤੁਹਾਡੇ ਕੋਲੋਂ ਖੁਸ਼ੀਆਂ ਲੈ ਕੇ ਜਾਂਦੇ ਆ। ਮੈਂ ਪਿਛਲੀ ਵਾਰੀ ਵੀ ਇੱਕ ਵਾਰੀ ਇੱਥੇ ਬੋਲਿਆ ਸੀ, ਤੁਸੀਂ ਬਹੁਤ ਪਿਆਰ ਕਰਦੇ ਜੇ ਪੰਜਾਬ ਦਾ, ਪੰਜਾਬ ਦੀ ਬਹੁਤ ਚਿੰਤਾ ਕਰਦੇ ਜੇ, ਤੁਸੀਂ ਰੇਡੀਓ ਟੀਵੀ ਲਾਉਂਦੇ ਜੇ, ਮੈਨੂੰ ਲੱਗਦਾ ਇੱਕ ਦੋ ਪਰਸੈਂਟ ਪੰਜਾਬੀ ਜਿਹੜੇ ਨੇ ਉਹ ਕੈਨੇਡਾ ਦੀਆਂ ਖਬਰਾਂ ਸੁਣਦੇ ਨੇ, ਜ਼ਿਆਦਾ ਐਨਾਲਿਸਿਸ, ਜ਼ਿਆਦਾ ਟੀਕਾ ਟਿੱਪਣੀ ਤੁਸੀਂ ਪੰਜਾਬ ਦੀਆਂ ਖਬਰਾਂ ਤੇ ਹੀ ਕਰਦੇ ਜੇ, ਚਿੰਤਤ ਜੇ ਤੁਸੀਂ। ਮੇਰੀ ਬੇਨਤੀ ਇਹ ਹੈ, ਹੁਣ ਹੜ੍ਹ ਆਏ, ਮੈਂ ਦੋ ਤਿੰਨ ਪ੍ਰੋਗਰਾਮਾਂ 'ਚ ਵੀ ਗਿਆ, ਵੱਡੇ ਪੱਧਰ ਤੇ ਤੁਸੀਂ ਡਾਲਰ ਇਕੱਠੇ ਕਰਕੇ ਭੇਜ ਰਹੇ ਜੇ। ਮੈਂ ਸਮਝਦਾ ਬੜਾ ਸੁਖਾਲਾ ਕੰਮ ਹੈ, ਜੇ ਤੁਸੀਂ ਪੰਜਾਬ ਦੀ ਸੇਵਾ ਕਰਨੀ ਬੜਾ ਸੌਖਾ ਕੰਮ ਹੈ, ਕਿਉਂਕਿ ਜੇ ਖੁਸ਼ੀਆਂ ਵੀ ਲਈਆਂ ਤੇ ਇੱਥੇ ਕੁਛ ਚਿੰਤਾ ਵੀ ਲੈ ਕੇ ਵਾਪਸ ਜਾਣਾ ਪੈ ਰਿਹਾ। ਕਈ ਕੁਛ ਆ, ਮੈਂ ਬਹੁਤਾ ਕਹਿਣਾ ਨਹੀਂ ਚਾਹੁੰਦਾ। ਗੋਲੀਆਂ ਚੱਲਦੀਆਂ ਨੇ, ਫਿਰੌਤੀਆਂ ਚੱਲ ਰਹੀਆਂ ਨੇ, ਗੈਂਗਵਾਰ ਚੱਲ ਰਿਹਾ ਔਰ ਡਰੱਗ ਮਾਫੀਆ। ਜਦੋਂ ਇੱਥੇ ਕੋਈ ਖਬਰ ਆਉਂਦੀ ਨਾ ਅਪਰਾਧਾਂ ਦੀ, ਤੇ ਉਹਦੇ ਨਾਲ ਜਦੋਂ ਪੰਜਾਬੀਆਂ ਦਾ ਨਾਂ ਜੁੜ- ਜੁੜਦਾ ਤੇ ਮੇਰਾ ਖਿਆਲ ਤੁਹਾਡਾ ਵੀ ਸਿਰ ਝੁਕਦਾ ਹੋਊਗਾ, ਸਾਡਾ ਵੀ ਸਿਰ ਝੁਕਦਾ ਵੀ ਇਹ ਬਣ ਕੀ ਰਿਹਾ। ਪਰ ਮੇਰੀ ਬੇਨਤੀ ਇਹ ਹੈ, ਜੇ ਤੁਸੀਂ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਜੇ, ਤੁਹਾਡੇ ਆਲੇ ਦੁਆਲੇ ਬੇਸਮੈਂਟਾਂ 'ਚ ਪੰਜਾਬ ਦੇ ਕੁੜੀਆਂ ਮੁੰਡੇ ਰਹਿੰਦੇ ਨੇ, ਮਾਪਿਆਂ ਨੇ ਇੱਥੇ ਭੇਜੇ ਨੇ ਭਵਿੱਖ ਸਿਰਜਣ ਲਈ। ਅੱਜ ਕੱਲ੍ਹ ਤੇ ਕਹਿੰਦੇ ਕਾਫੀ ਔਖਾ ਕੰਮ ਹੈ, ਜੌਬਾਂ ਵੀ ਬਹੁਤ ਘੱਟ ਨੇ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਤੇ ਜੇ ਕਿਤੇ ਤੁਰਦਿਆਂ ਫਿਰਦਿਆਂ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਹਾਲ ਚਾਲ ਪੁੱਛ ਲਿਆ ਕਰੋ, ਉਹਨਾਂ ਨੂੰ ਥਾਪੜਾ ਦੇ ਦਿਆ ਕਰੋ, ਤੇ ਜੇ ਇਸ ਤੋਂ ਵੀ ਵੱਧ ਕਿਤੇ ਉਹਨਾਂ ਨੂੰ ਆਪਣੇ ਘਰਾਂ 'ਚ ਕਿਤੇ ਬ੍ਰੇਕਫਾਸਟ, ਡਿਨਰ ਤੇ ਲੰਚ ਤੇ ਬੁਲਾ ਕੇ ਉਹਨਾਂ ਨਾਲ ਕੁਝ ਗੱਲਾਂ ਕਰ ਲਿਆ ਕਰੋ, ਤੇ ਮੈਂ ਸਮਝਦਾ ਤੁਸੀਂ ਪੰਜਾਬ ਦੇ ਬਹੁਤ ਵੱਡੇ ਸੇਵਕ ਜੇ।
ਮੈਂ ਦੋ ਪੱਖ ਪੇਸ਼ ਲੱਗਾ ਇਸ ਕਰਨ। ਇੱਕ ਇਨਸਾਨ ਉਦਾਂ ਦੀ ਧਰਤੀ ਲੱਭਦਾ ਹੈ, ਉਹ ਭੁੱਲਰ ਸਾਹਿਬ ਨੇ। ਇੱਕ ਉਸ ਪ੍ਰੀਤਾਂ ਦੀ ਧਰਤੀ ਵਿੱਚੋਂ ਆਪਣੇ ਸੱਜਣ ਨੂੰ ਲੱਭਦਾ ਹੈ। ਅਹ ਦੋ ਪੱਖ ਨੇ ਇਹ 'ਚ। ਐਸੀ ਕੋਈ ਧਰਤੀ ਹੋਵੇ, ਐਸੀ ਕੋਈ ਧਰਤੀ ਹੋਵੇ, ਨੱਚਦੀ ਉੱਥੇ ਮਸਤੀ ਹੋਵੇ, ਉਹ ਨੱਚਦੀ ਉੱਥੇ ਮਸਤੀ ਹੋਵੇ, ਉਹ ਪ੍ਰੀਤਾਂ ਦੀ ਬਸਤੀ ਹੋਵੇ, ਉਹ ਪ੍ਰੀਤਾਂ ਦੀ ਬਸਤੀ ਹੋਵੇ। ਚਾਦਰ ਸੋਹਣੀ ਸਿਰ ਤੇ ਹੋਵੇ, ਪਗੜੀ ਵੀ ਸਿਰ ਸਜਦੀ ਹੋਵੇ, ਕਿਰਤੀਆਂ ਲਈ ਜਿੱਥੇ ਇੱਜ਼ਤ ਹੋਵੇ, ਉਹ ਕੰਮ ਕਦੇ ਨਾ ਉੱਥੇ ਮੁੱਕੇ, ਕੰਮ ਕਦੇ ਨਾ ਉੱਥੇ ਮੁੱਕੇ, ਕਿਰਤ ਕਦੀ ਨਾ ਸਸਤੀ ਹੋਵੇ।
ਬਹੁਤ ਅੱਛੇ, ਬਹੁਤ ਅੱਛੇ।
ਐਸੀ ਕੋਈ ਧਰਤੀ ਹੋਵੇ, ਪ੍ਰੀਤਾਂ ਦੀ ਬਸਤੀ ਹੋਵੇ, ਪ੍ਰੀਤਾਂ ਦੀ ਬਸਤੀ ਹੋਵੇ। ਉਡਣ ਲਈ ਇਹ ਨੀਲਾ ਹੋਵੇ, ਸਾਥੀ ਕੋਈ ਰੰਗੀਲਾ ਹੋਵੇ, ਹਨੇਰਾ ਨਾ ਗਾੜ੍ਹਾ ਹੋਵੇ, ਟਹਿਕਦਾ ਤਾਰਾ ਹੋਵੇ,
ਵਾਹ ਵਾਹ। ਅੱਛਾ ਜੀ। ਟਹਿਕਦਾ ਤਾਰਾ, ਵਾਹ।
ਟਹਿਕਦਾ ਤਾਰਾ ਹੋਵੇ। ਬੱਦਲਾਂ ਵਿੱਚ ਲੁਕਦੇ ਛਿਪਦੇ ਚੰਦ ਦਾ ਚਾਨਣ ਹੋਵੇ, ਪੱਤਣਾਂ ਤੇ ਬੈਠੇ ਬੈਠੇ ਗੀਤ ਕੋਈ ਛੋਇਆ ਹੋਵੇ, ਗੀਤ ਕੋਈ ਛੋਇਆ ਹੋਵੇ। ਉੱਚਾ ਜਾਂ ਧੀਮਾ ਹੋਣਾ ਝਾਂਜਰ ਦੀ ਮਰਜ਼ੀ ਹੋਵੇ।
ਬਹੁਤ ਅੱਛੇ।
ਐਸੀ ਕੋਈ ਧਰਤੀ ਹੋਵੇ, ਐਸੀ ਕੋਈ ਧਰਤੀ ਹੋਵੇ, ਪ੍ਰੀਤਾਂ ਦੀ ਬਸਤੀ ਹੋਵੇ, ਐਸੀ ਕੋਈ ਧਰਤੀ ਹੋਵੇ, ਪ੍ਰੀਤਾਂ ਦੀ ਬਸਤੀ ਹੋਵੇ। ਉਸ ਬਸਤੀ ਵਿੱਚ ਸੱਜਣ ਦਾ ਸੱਜਣ ਗਵਾਚ ਗਿਆ, ਉਹ ਆਪਣੇ ਸੱਜਣ ਨੂੰ ਲੱਭਦਾ, ਕੀ ਕਹਿੰਦਾ?
ਉਹ ਇੱਕ ਆਉਂਦੀ ਰੁੱਤ ਜਾਂਵਦੀ, ਇੱਕ ਆਉਂਦੀ ਰੁੱਤ ਇੱਕ ਜਾਂਵਦੀ, ਮੇਰੀ ਰੂਹ ਨਹੀਂ ਨਸ਼ਿਆਂ ਦੀ। ਕਿਤੇ ਲੱਗਦਾ ਨਾ ਦਿਲ ਕੋਸ਼ਿਸ਼ਾਂ ਕਰਦਾ ਮੈਂ ਨਿਤ ਬਥੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ। ਮੈਂ ਦਰ ਦਰ ਉੱਤੇ ਭਟਕਿਆ ਲੱਭਦਾ ਜੋ ਤੇਰੇ ਨੂਰ ਨੂੰ, ਹਰ ਵਾਰੀ ਪਿੱਛੇ ਪਰਤਣਾ ਪਿਆ ਖਾਲੀ ਹੱਥ ਮਜਬੂਰ ਨੂੰ, ਪਿਆ ਖਾਲੀ ਹੱਥ ਮਜਬੂਰ ਨੂੰ। ਮੁੱਕੀਆਂ ਨਾ ਤਾਂਘਾਂ ਮੇਰੀਆਂ ਬਣ ਗਈਆਂ ਘੁੰਮਣ ਘੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ। ਮੈਂ ਹਾਂ ਬਰੂ ਦਾ ਬੂਟੜਾ, ਮੈਂ ਹਾਂ ਬਰੂ ਦਾ ਬੂਟੜਾ, ਟੰਗਿਆ ਦਾ ਦਿਲ ਦੇ ਆਲਣੇ, ਖਬਰੇ ਕਦੋਂ ਤੱਕ ਲਟਕਣਾ, ਦੁੱਖ ਹੋਰ ਕਿੰਨੇ ਜਾਲਣੇ। ਨਾ ਅਰਸ਼ ਤੇ ਨਾ ਫਰਸ਼ ਤੇ, ਨਾ ਅਰਸ਼ ਤੇ ਨੇ ਫਰਸ਼ ਤੇ, ਤਕਦੀਰਾਂ ਕੀ ਨੇ ਮੇਰੀਆਂ। ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ। ਜਿਉਂ ਅਜਣਾ ਗੁੰਦੀਆਂ ਮੀਡੀਆਂ, ਜਿਵੇਂ ਅਰ ਜਿਉਂ ਅਜਣਾ ਗੁੰਦੀਆਂ ਮੀਡੀਆਂ, ਮੈਨੂੰ ਹੈ ਬਿਨਿਆ ਪੀੜ ਨੇ। ਜਿੰਨੇ ਵੀ ਤਨ ਤੇ ਰੋਮ ਨੇ, ਉਨੇ ਹਿਜਰ ਦੇ ਤੀਰ ਨੇ। ਜਿੰਨੇ ਵੀ ਤਨ ਤੇ ਰੋਮ ਨੇ, ਉਨੇ ਹਿਜਰ ਦੇ ਤੀਰ ਨੇ। ਓ ਵੇਖ ਤੂੰ ਆ ਕੇ ਮੇਰੀਆਂ ਰਾਤਾਂ ਨੇ ਕੁਝ ਹਨੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ, ਸੱਜਣਾ ਸੁਗੰਧੀਆਂ ਵਾਲਿਆ ਮੈਨੂੰ ਤਲਾਸ਼ਾਂ ਤੇਰੀਆਂ।